ਇੱਕ ਜਿਹੜਾ ਪੇਸ਼ੈਂਟ ਹੈ, ਇੱਕ dialysis ਨਾਲ ਬਹੱਤਰ ਘੰਟੇ ਦਾ ਜੀਵਨ ਉਹਨੂੰ ਮਿਲਦਾ ਹੈਗਾ। ਇਹ ਜਿਹੜਾ ਮਰੀਜ਼ ਹੈ, ਤਿਲ ਤਿਲ ਮਰਦਾ ਹੈ, ਤਿਲ ਤਿਲ ਮਰਦਾ ਹੈ। ਹਾਰਟ ਹੋਇਆ, ਬਾਕੀ ਹੋਰ ਬਿਮਾਰੀਆਂ ਹੋਈਆਂ, ਉਹਨਾਂ 'ਚ ਇੱਕਦਮ ਹੈ। ਇਹ ਵਿਚਾਰਾ ਮਰੀਜ਼ ਹੈ ਨਾ, ਇਹ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ। ਪਰਮਾਤਮਾ ਕਿਸੇ ਨੂੰ ਵੀ ਨਾ ਇਹ ਬਿਮਾਰੀ ਦੇਵੇ। ਇੱਕ ਮਹੀਨੇ 'ਚ ਕਿਸੇ ਦੀ ਅੱਠ ਤੇ ਕਿਸੇ ਦੀ ਬਾਰਾਂ dialysis ਹੁੰਦੀ ਹੈ। ਇੱਕ dialysis ਦਾ ਖਰਚਾ ਤਕਰੀਬਨ ਜੇ ਘੱਟ ਤੋਂ ਘੱਟ ਵੀ ਕਰੀਏ ਤਿੰਨ ਹਜ਼ਾਰ ਰੁਪਇਆ ਦਵਾਈਆਂ ਪਾ ਕੇ। ਸਾਡੇ ਹੈਲਪਫੁਲ ਐਨਜੀਓ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਸਹਿਯੋਗ ਨਾਲ ਹੈਗਾ। ਬਿਲਕੁਲ ਕੋਈ ਕੈਸ਼ ਕਾਊਂਟਰ ਹੀ ਨਹੀਂ ਹੈਗਾ। ਤੁਹਾਨੂੰ ਇਹ ਦੱਸ ਦਈਏ, ਪੰਜਾਬ ਦਾ ਇਹ ਸਭ ਤੋਂ ਵੱਡਾ dialysis ਸੈਂਟਰ ਹੈ, ਜਿਹਦੇ 'ਚ ਪੱਚੀ ਮਸ਼ੀਨਾਂ ਜਿਹੜੀ ਫ੍ਰੀ ਆਫ ਕੋਸਟ।
ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਬਿਲਕੁਲ ਫ੍ਰੀ ਆਫ ਕੋਸਟ ਕੰਮ ਕਰਨਾ, ਉਸ ਤੋਂ ਬਾਅਦ patients ਦੀ ਅ, ਗੱਲ ਕੀਤੀ ਹੈ, ਬਿਲਕੁਲ ਸੈਟੀਸਫਾਈ ਨੇ। ਕਿਸ ਤਰ੍ਹਾਂ ਹੈਂਡਲ ਕਰਦੇ ਹੋ ਤੁਸੀਂ ਸਾਰਾ ਕੁਝ?
ਜਿਹੜਾ ਕੰਮ ਕਰਾ ਰਿਹਾ ਪਿਤਾ ਪਰਮੇਸ਼ਰ ਮੇਰਾ ਵਾਹਿਗੁਰੂ ਜਿਹੜਾ ਹੈਗਾ, ਕਿਉਂਕਿ ਸਾਨੂੰ ਆਪ ਨਹੀਂ ਪਤਾ ਕਿਵੇਂ ਬਣ ਗਿਆ। ਛੇ ਕਰੋੜ ਲਾਗਤ ਆ ਹੋ ਚੁੱਕੀ ਹੈ। ਅਸੀਂ ਕਿਸੇ ਕੋਲ ਕਾਪੀ ਚੱਕ ਕੇ ਹਾਲੇ ਮੰਗਣ ਵੀ ਨਹੀਂ ਗਏ ਕਿਸੇ ਕੋਲ। ਧਰਮ ਸਥਲ ਇੰਨੇ ਇੰਨੇ ਵੱਡੇ, ਕਰੋੜਾਂ ਰੁਪਇਆ, ਅਰਬਾਂ ਰੁਪਈਆ ਖਰਚਦੇ ਨੇ। ਮੈਂ ਕਹਿੰਦਾ ਹਰ ਇੱਕ ਧਰਮ ਸਥਲ ਵਾਲਾ ਪਹਿਲਾਂ ਇੱਕ ਬੱਚਿਆਂ ਨੂੰ ਪੜ੍ਹਾਉਣ ਲਈ ਸਕੂਲ ਖੋਲ੍ਹੇ ਤੇ ਇਹੋ ਜਿਹੇ ਸੈਂਟਰ ਖੋਲ੍ਹੇ। ਸੈਂਟਰ ਨਾ ਖੋਲ੍ਹੇ, ਛੋਟੇ ਹਸਪਤਾਲ ਖੋਲ੍ਹਣ, ਡਿਸਪੈਂਸਰੀਆਂ ਖੋਲ੍ਹਣ, ਦਵਾਈ ਦੇਣ, ਦਵਾਈਆਂ ਦੇ ਲੰਗਰ ਲਾਉਣ। ਕਿਉਂ ਨਹੀਂ ਲਾਉਂਦੇ ਨੇ? ਆ ਕੇ ਦੇਖੋ ਨਰ ਸੇਵਾ ਨਾਰਾਇਣ ਸੇਵਾ, ਇਹ ਤਾਂ ਧਰਮ ਤੇ ਕਰਮ ਦਾ ਸਭ ਤੋਂ ਵੱਡਾ ਮੰਦਰ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਤੁਹਾਡੇ ਨਾਲ ਜੈ ਕੁਮਾਰ। ਅੱਜ ਅਸੀਂ ਮੌਜੂਦ ਹਾਂ ਲੁਧਿਆਣੇ ਦੇ ਜਬੱਦੀ ਏਰੀਆ ਦੇ ਵਿੱਚ, ਜਿੱਥੇ ਇੱਕ ਅ, ਨਰ ਸੇਵਾ ਨਾਰਾਇਣ ਸੇਵਾ ਨਾਮ ਦੀ ਐਨਜੀਓ ਇੱਕ ਬਹੁਤ ਚੰਗਾ ਉਪਰਾਲਾ ਕਰ ਰਹੀ ਹੈ। ਸੋ ਅਸੀਂ ਵੀ ਉਸ ਜਗ੍ਹਾ ਤੇ ਆਉਣ ਨੂੰ ਮਜਬੂਰ ਹੋ ਗਏ ਜਦੋਂ ਅਸੀਂ ਇਸ ਦੇ ਹਸਪੀਟਲ ਦੇ ਅੰਦਰ, ਐਨਜੀਓ ਦੇ ਅ, ਅੰਦਰ patients ਦੇ ਨਾਲ ਗੱਲਬਾਤ ਕੀਤੀ ਤਾਂ ਕੁਝ ਅੱਖਾਂ ਜਿਹੜੀਆਂ ਸੀ ਉਹ ਵੀ ਨਮ ਹੁੰਦੀਆਂ ਨਜ਼ਰ ਆਈਆਂ। ਪਰ ਗੱਲ ਕਰਾਂਗੇ, ਅ, ਸਾਡੇ ਨਾਲ ਉਸ ਦੇ ਓਨਰ ਵੀ ਮੌਜੂਦ ਨੇ ਹੈਲਪਫੁਲ ਸੇਵਾ ਸੁਸਾਇਟੀ ਦੇ। ਸੋ ਗੱਲ ਕਰਾਂਗੇ। ਅ, ਸਰ, ਸਭ ਤੋਂ ਪਹਿਲਾਂ ਅ, ਤੁਹਾਡਾ ਦਾ ਸਿਟੀ ਹੈਡਲਾਈਨ ਦੇ ਵਿੱਚ ਸਵਾਗਤ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਹੈਲਪਫੁਲ ਐਨਜੀਓ ਦੇ ਨਰ ਸੇਵਾ ਨਾਰਾਇਣ ਸੇਵਾ dialysis ਸੈਂਟਰ 'ਚ ਬਹੁਤ ਬਹੁਤ ਹਾਰਦਿਕ ਅਭਿਨੰਦਨ ਹੈ।
ਅ, ਸਰ, ਗੱਲ ਕਰਾਂਗੇ, ਇੱਕ ਕਾਮਨ ਵਰਡ ਹੁੰਦਾ ਜਾ ਰਿਹਾ ਹੈ, ਇੱਕ ਆਮ ਇਸ ਅੱਜ ਕੱਲ੍ਹ ਦੇ ਜਿਹੜੇ ਟਾਈਮ ਦੇ ਵਿੱਚ ਕਾਮਨ ਵਰਡ ਹੋ ਗਿਆ dialysis. ਤੇ ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗੇ ਵੀ dialysis ਹੈ ਕੀ ਤੇ ਕਿਸ ਤਰ੍ਹਾਂ ਹੁੰਦੀ ਹੈ ਤੇ ਇਹਦਾ ਅ, ਉਪਾਅ ਜਿਹੜਾ ਹੈ ਵਾ ਉਹ ਕਿਸ ਤਰ੍ਹਾਂ ਕਰਦੇ?
ਜਿਹੜੀ dialysis ਹੈ ਨਾ, ਜਦੋਂ ਕਿਡਨੀਆਂ ਖਰਾਬ ਹੋ ਜਾਂਦੀਆਂ, ਜਿਵੇਂ ਕਿਸੇ ਦਾ ਬੀਪੀ ਹਾਈ ਹੋ ਗਿਆ ਜਾਂ ਸ਼ੂਗਰ ਦੀ ਜਿਹਨਾਂ ਨੂੰ ਮਤਲਬ ਪ੍ਰੋਬਲਮ ਆ ਜਾਂਦੀ ਹੈਗੀ ਹੈ, ਤੇ ਉਹਦੇ ਕਰਕੇ dialysis ਇਹ ਕੀਤੀ ਜਾਂਦੀ ਹੈ। ਕਿਡਨੀ ਇਨਫੈਕਸ਼ਨ ਹੋ ਜਾਂਦੀ ਹੈ, ਡੈਮੇਜ ਡੈਮੇਜ ਹੋ ਜਾਂਦੀ ਹੈ। ਇਹਦਾ ਦੋ ਹੀ ਉਪਰਾਲੇ ਨੇ, ਜਾਂ ਤਾਂ ਵੀ ਕੋਈ ਕਿਡਨੀ ਡੋਨੇਟ ਕਰੇ। ਡੋਨੇਟ ਉਹੀ ਕਰ ਸਕਦਾ ਜਿਹਦੇ ਬਲੱਡ ਨਾਲ ਸੰਬੰਧ ਹੋਵੇ, ਕਿਉਂਕਿ ਸਖਤਾਈ ਬਹੁਤ ਹੈ, ਖਰੀਦ ਫਰੋਖਤ ਹੁਣ ਹੁੰਦੀ ਨਹੀਂ ਸਰਕਾਰਾਂ ਦੇ ਵੱਲੋਂ। ਤੇ ਜੇ ਨਹੀਂ ਹੈਗਾ ਤਾਂ dialysis ਕਰਕੇ ਆਪਣਾ ਜੀਵਨ ਬਤੀਤ ਕਰਦੇ ਨੇ। ਇੱਕ ਜਿਹੜਾ ਪੇਸ਼ੈਂਟ ਹੈ, ਇੱਕ dialysis ਨਾਲ ਬਹੱਤਰ ਘੰਟੇ ਦਾ ਜੀਵਨ ਉਹਨੂੰ ਮਿਲਦਾ ਹੈਗਾ। ਇਹ ਸਭ ਤੋਂ ਮਾੜਾ ਮਤਲਬ ਕਹਿ ਦਿੰਦੇ ਕਿ ਆਪਾਂ ਬਦਕਿਸਮਤੀ ਹੈ। ਪਹਿਲੀ ਗੱਲ ਤਾਂ ਪਰਮਾਤਮਾ ਸੋ ਦੁਸ਼ਮਣਾਂ ਨੂੰ ਵੀ ਇਹ ਬਿਮਾਰੀ ਨਾ ਦੇਵੇ। ਇਹ ਜਿਹੜਾ ਮਰੀਜ਼ ਹੈ, ਤਿਲ ਤਿਲ ਮਰਦਾ ਹੈ, ਤਿਲ ਤਿਲ ਮਰਦਾ ਹੈ। ਹਾਰਟ ਹੋਇਆ, ਬਾਕੀ ਹੋਰ ਬਿਮਾਰੀਆਂ ਹੋਈਆਂ, ਉਹਨਾਂ 'ਚ ਇੱਕਦਮ ਹੈ। ਇਹ ਵਿਚਾਰਾ ਮਰੀਜ਼ ਹੈ ਨਾ, ਇਹ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ। ਪਰਮਾਤਮਾ ਕਿਸੇ ਨੂੰ ਵੀ ਨਾ ਇਹ ਬਿਮਾਰੀ ਦੇਵੇ।
ਸਰ, ਜੇ ਗੱਲ ਕਰੀਏ ਪ੍ਰੋਬਲਮਸ ਦੀ ਤਾਂ ਕੀ ਕੀ ਪ੍ਰੋਬਲਮਸ ਵੀ ਹੋ ਮੈਨੂੰ ਇੱਕ ਆਉਂਦੀਆਂ ਨੇ dialysis ਦੇ ਕਰਕੇ?
dialysis 'ਚ ਜਦੋਂ ਹੈ, ਦੇਖੋ, ਕਿਡਨੀਆਂ, ਕਿਡਨੀ 'ਚ ਪਾਣੀ ਭਰ ਜਾਂਦਾ ਹੈਗਾ। ਤੁਸੀਂ ਕਿਡਨੀ ਵਾਲੇ ਡਾਕਟਰ ਕੋਲ ਜਾਓਗੇ, ਉਹਨਾਂ ਇਹ ਕਹਿਣਾ ਕਿ ਵੀ ਇਹ ਪਾਣੀ ਕਢਵਾਓ। ਤੇ ਨਵੀਂ ਜ- ਜਦੋਂ dialysis ਹੁੰਦੀ ਹੈ, ਇਹ ਜਿਹੜਾ ਬਲੱਡ ਹੈਗਾ ਉਹਦਾ ਬਦਲਾਅ ਹੁੰਦਾ ਹੈਗਾ, ਸਾਫ਼ ਹੁੰਦਾ ਹੈ ਬਲੱਡ, ਇਹ ਮਤਲਬ ਜਿਹੜਾ ਕਿ ਆਰ ਓ ਦਾ ਪਾਣੀ ਹੈ ਉਹਦੇ ਨਾਲ। ਉਸ ਤੋਂ ਬਾਅਦ ਜਿਹੜੇ ਵਾ ਆਪਣਾ dialysis ਮਰੀਜ਼ ਨੇ, ਉਹਨਾਂ ਨੂੰ ਦਵਾਈਆਂ ਦੀ ਬੜੀ ਲੋੜ ਹੈ ਵਿਚਾਰਿਆਂ ਨੂੰ। ਇੱਕ ਮਹੀਨੇ 'ਚ ਕਿਸੇ ਦੀ ਅੱਠ ਤੇ ਕਿਸੇ ਦੀ ਬਾਰਾਂ dialysis ਹੁੰਦੀ ਹੈ। ਇੱਕ dialysis ਦਾ ਖਰਚਾ ਤਕਰੀਬਨ ਜੇ ਘੱਟ ਤੋਂ ਘੱਟ ਵੀ ਕਰੀਏ ਤਿੰਨ ਹਜ਼ਾਰ ਰੁਪਇਆ ਦਵਾਈਆਂ ਪਾ ਕੇ।
ਪਰ ਜੇ ਦੇਖਿਆ ਜਾਵੇ ਅੱਜ ਲੁਧਿਆਣਾ ਦੇ ਜਬੱਦੀ ਏਰੀਆ ਦੇ ਵਿੱਚ ਇੱਕ ਐਸਾ ਅ, ਕਾਰਨਾਮਾ ਹੀ ਕਹਿ ਸਕਦੇ, ਬਿਲਕੁਲ ਫ੍ਰੀ ਵੀ ਐਨ ਜੀ ਓ ਹੈ ਤੁਹਾਡੀ ਜਿਹੜੀ ਅ, ਬਿਲਕੁਲ ਫ੍ਰੀ ਕਰ ਰਹੀ ਹੈ। ਕਿਸ ਤਰ੍ਹਾਂ ਵੀ ਕਰਦੇ ਨੇ ਐਨ ਜੀ ਓ, ਕਿਸ ਤਰ੍ਹਾਂ ਕੰਮ ਕਰ ਰਹੀ ਹੈ?
ਦੇਖੋ, ਆ ਜਿਹੜੇ ਸਾਰਾ ਕੁਝ ਹੈਗਾ ਸਾਡੇ ਹੈਲਪਫੁਲ ਐਨਜੀਓ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਸਹਿਯੋਗ ਨਾਲ ਹੈਗਾ। ਬਿਲਕੁਲ ਕੋਈ ਕੈਸ਼ ਕਾਊਂਟਰ ਹੀ ਨਹੀਂ ਹੈਗਾ। ਤੁਹਾਨੂੰ ਮੈਂ ਦੱਸ ਦਈਏ, punjab ਦਾ ਇਹ ਸਭ ਤੋਂ ਵੱਡਾ dialysis ਸੈਂਟਰ ਹੈ, ਜਿਹਦੇ 'ਚ ਪੱਚੀ ਮਸ਼ੀਨਾਂ ਜਿਹੜੀ ਫ੍ਰੀ ਆਫ ਕੋਸਟ, ਦਸ ਮਸ਼ੀਨਾਂ ਸਾਡੀ ਜਿਹੜੀ ਹੈਗੀਆਂ ਐਚ ਡੀ ਦੀ ਆ ਰਹੀਆਂ ਨੇ। ਜਦੋਂ ਦਸ ਆ ਜਾਣਗੀਆਂ, ਇਹਦੀ ਓਪਨਿੰਗ ਅਸੀਂ ਜਨਵਰੀ ਦੇ ਪਹਿਲੇ ਹਫਤੇ ਕਰਾਂਗੇ। ਇਹ ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਸਭ ਤੋਂ ਵੱਡਾ ਹੋਸਪਿਟਲ ਹੋ ਜਾਊਗਾ। ਮਸ਼ੀਨਾਂ ਦੇ ਹਿਸਾਬ ਨਾਲ ਦਿੱਲੀ ਜਿਹੜਾ ਸਾਡਾ ਗੁਰਦੁਆਰਾ ਸਾਹਿਬ ਦਾ ਹੈਗਾ, ਮਸ਼ੀਨਾਂ ਦੇ ਐਵਰੇਜ ਨਾਲ ਉਹ ਸਭ ਤੋਂ ਵੱਡਾ ਸਾਡਾ ਹੋਸਪਿਟਲ ਹੈ। ਦੂਜੇ ਨੰਬਰ ਤੇ ਮਸ਼ੀਨਾਂ ਦੇ ਹਿਸਾਬ ਨਾਲ ਸਾਡਾ ਹੈਲਪਫੁਲ ਐਨਜੀਓ ਦਾ ਜਿਹੜਾ ਲੁਧਿਆਣਾ dialysis ਸੈਂਟਰ ਹੈ punjab ਦਾ, ਇਹ ਹੈ। ਉਹ ਮਸ਼ੀਨਾਂ ਨਾਲ ਸਾਡਾ ਸਭ ਤੋਂ ਵੱਡਾ, ਟੈਕਨੋਲੋਜੀ ਦੇ ਹਿਸਾਬ ਨਾਲ ਇੰਡੀਆ ਦਾ ਸਭ ਤੋਂ ਪਹਿਲਾ dialysis ਸੈਂਟਰ ਹੋਣੇ ਜਾ ਰਿਹਾ ਹੈ।
ਅ, ਜੇ ਗੱਲ ਕਰੀਏ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਫ੍ਰੀ ਆਫ ਕੋਸਟ ਕਰਨਾ ਕੁਝ, ਕਿਉਂਕਿ ਅੱਜ ਕੱਲ੍ਹ ਜਿਹੜਾ ਕਲਯੁੱਗ ਚੱਲ ਰਿਹਾ ਤੁਹਾਨੂੰ ਪਤਾ ਹੈ, ਤੇ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਬਿਲਕੁਲ ਫ੍ਰੀ ਆਫ ਕੋਸਟ ਕੰਮ ਕਰਨਾ, ਉਸ ਤੋਂ ਬਾਅਦ patients ਦੀ ਅ, ਗੱਲ ਕੀਤੀ ਹੈ, ਬਿਲਕੁਲ ਸੈਟੀਸਫਾਈ ਨੇ, ਕਿਸ ਤਰ੍ਹਾਂ ਹੈਂਡਲ ਕਰਦੇ ਹੋ ਤੁਸੀਂ ਸਾਰਾ ਕੁਝ?
ਦੇਖੋ, ਹੈਂਡਲ ਤਾਂ ਜੇ ਅਸੀਂ ਤਾਂ ਕਲਯੁਗੀ ਜੀ ਹਾਂ, ਇਹ ਕਲਯੁਗੀ ਇਨਸਾਨ ਹੈ। ਪਾਪ ਤਾਂ ਸਾਰਿਆਂ 'ਚ ਹੈਗਾ, ਸਾਡੇ 'ਚ ਵੀ ਹੈਗਾ। ਅਸੀਂ ਕਿਹੜਾ ਕੋਈ ਅਸੀਂ ਕਹਿ ਦਿੰਦੇ ਕਿ ਲੈ ਵੀ ਅਸੀਂ ਬੜੇ ਸਾਧ ਹੈਗੇ ਆ। ਇਹ ਜਿਹੜਾ ਕੰਮ ਕਰਾ ਰਿਹਾ ਪਿਤਾ ਪਰਮੇਸ਼ਰ ਮੇਰਾ ਵਾਹਿਗੁਰੂ ਜਿਹੜਾ ਹੈਗਾ, ਕਿਉਂਕਿ ਸਾਨੂੰ ਆਪ ਨਹੀਂ ਪਤਾ ਕਿਵੇਂ ਬਣ ਗਿਆ। ਛੇ ਕਰੋੜ ਲਾਗਤ ਆ ਹੋ ਚੁੱਕੀ ਹੈ। ਅਸੀਂ ਕਿਸੇ ਕੋਲ ਕਾਪੀ ਚੱਕ ਕੇ ਹਾਲੇ ਮੰਗਣ ਵੀ ਨਹੀਂ ਗਏ ਕਿਸੇ ਕੋਲ। ਇਹ ਸਾਰਾ ਬ- ਪਰਮਾਤਮਾ ਦੇ ਸਿਰੋਂ ਸਾਡੇ ਮੈਂਬਰਾਂ ਦੇ ਬਦੌਲਤ ਜਿਹੜਾ ਕੁਝ ਹੋਇਆ, ਇਹ ਸਾਨੂੰ ਆਪ ਨਹੀਂ ਪਤਾ ਹੈਗਾ। ਇਹ ਕਰਾਉਣ ਵਾਲਾ ਮੇਰਾ ਪਿਤਾ ਪਰਮੇਸ਼ਰ, ਮੇਰਾ ਵਾਹਿਗੁਰੂ ਹੈਗਾ। ਅਸੀਂ ਤਾਂ ਆਪ ਇਸ ਆਸਮਤ 'ਚ ਹੈਗੇ ਵੀ ਬਣ ਕਿਵੇਂ ਗਿਆ। ਇਹ ਉੱਪਰ ਵਾਲੇ ਦੀ ਬੜੀ ਦਇਆ ਦ੍ਰਿਸ਼ਟੀ ਹੈ। ਤੁਹਾਨੂੰ ਦਾਅਵੇ ਨਾਲ ਤੁਹਾਨੂੰ ਇਹ ਚੈਨਲ ਨਾਲ ਹੀ ਕਹਿ ਰਿਹਾ, ਇੱਥੇ ਤੁਸੀਂ ਜਦੋਂ ਅੰਦਰ ਵੜਦੇ ਹੋ ਪੋਜ਼ਿਟਿਵ ਥਿੰਕਿੰਗ ਮਿਲੂਗੀ ਤੁਹਾਨੂੰ, ਔਰ ਜਿਹੜਾ ਵੀ ਇੱਥੇ ਆ ਰਿਹਾ, ਕੋਈ ਵੀ ਦਰਸ਼ਨ ਕਰਨ ਲਈ ਵੀ ਆ ਰਿਹਾ, ਉਹਦੇ ਵੀ ਪਾਪ ਧੋਤੇ ਜਾਣਗੇ। ਮੈਂ ਆ ਕੇ ਦੇਖੋ, ਨਰ ਸੇਵਾ ਨਾਰਾਇਣ ਸੇਵਾ, ਇਹ ਤਾਂ ਧਰਮ ਤੇ ਕਰਮ ਦਾ ਸਭ ਤੋਂ ਵੱਡਾ ਮੰਦਰ ਹੈ, ਕਿਉਂਕਿ ਪਰਮਾਤਮਾ ਨੇ ਪਹਿਲਾਂ ਕਰਮ ਬਣਾਇਆ, ਧਰਮ ਧਰਤੀ ਧਰਤੀ ਤੇ ਬਣੇ ਨੇ। ਧਰਮ ਤਾਂ ਸਾਡੇ ਬਣਾਏ ਨੇ, ਤੁਹਾਡੇ ਸਾਡੇ ਬਣਾਏ ਹੋਏ ਨੇ ਧਰਮ ਤਾਂ। ਕਰਮ, ਜਦੋਂ ਬੱਚਾ ਪੇਟ 'ਚ ਹੁੰਦਾ ਮਾਂ ਦੇ, ਉਹ ਆਪਣੀ ਕਰਮ ਦੀ ਸੇਵਾ ਕਰਦੀ ਹੈ। ਜਦੋਂ ਬੱਚਾ ਪੈਦਾ ਹੋ ਜਾਂਦਾ ਹੈ, ਉਹਨੂੰ ਅਸੀਂ ਧਰਮ ਸਿਖਾ ਦਿੰਦੇ ਹਾਂ।
ਇਨਸਾਨੀਅਤ ਹੈ, ਇਨਸਾਨੀਅਤ ਹੀ ਸਾਰਾ ਕੁਝ ਹੈ, ਇਨਸਾਨੀਅਤ ਦੀ ਅਸੀਂ ਸੇਵਾ ਕਰ ਰਹੇ ਹਾਂ, ਬਸ ਸਾਡਾ ਤਾਂ ਇਹੀ ਕੰਮ ਹੈ।
ਅ, ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਐਨ ਜੀ ਓ ਇਸ ਅ, ਸੇਵਾ ਨੂੰ ਨਿਭਾ ਰਹੀ ਹੈ?
ਦੇਖੋ, ਜਿਹੜੀ ਐਨ ਜੀ ਓ ਹੈ ਤਕਰੀਬਨ ਪੰਜ ਸਾਲ ਤੋਂ, ਲੋਕਡਾਊਨ ਜਿਹੜਾ ਪਹਿਲਾਂ ਆਇਆ, ਉਸ ਲੋਕਡਾਊਨ ਤੋਂ ਅਸੀਂ ਕੰਮ, ਮਤਲਬ ਜਿਵੇਂ ਦੇਖਿਆ ਨਾ ਹਾਲਾਤ ਕਿੰਨੇ ਮਾੜੇ ਹੋ ਗਏ ਸੀ, ਲੋਕੀ ਭੱਜ ਦੌੜ। ਹੁਣ ਸੈਕਿੰਡ ਲੋਕਡਾਊਨ 'ਚ ਲੋਕਾਂ ਦੀ ਕਿੰਨੀ ਮੌਤਾਂ ਹੋਈਆਂ ਨੇ, ਸਾਡਾ ਸਮਾਜ ਫਿਰ ਨਹੀਂ ਹੈ, ਕਿਉਂਕਿ ਸੈਕਿੰਡ ਲੋਕਡਾਊਨ 'ਚ ਪਰਮਾਤਮਾ ਨੇ ਇਹ ਦਿਖਾਤਾ ਕਿ ਇਨਸਾਨ ਤੇਰੀ ਔਕਾਤ ਕੁਛ ਨਹੀਂ ਹੈ। ਮੰਦਰ, ਗੁਰਦੁਆਰੇ, ਮਸਜਿਦ, ਚਰਚ ਹਰ ਬੰਦ ਕਰਤੀ, ਸਾਡੇ ਮੂੰਹ ਤੇ ਚਪੇੜ ਵੱਜੀ ਸੀ, ਅਸੀਂ ਫਿਰ ਨਹੀਂ ਸੁਧਰਦੇ ਹਾਂ, ਫਿਰ ਅਸੀਂ ਉਸ ਚੀਜ਼ 'ਚ ਆ ਗਏ ਹਾਂ। ਜਿੱਥੇ ਰੁਪਈਆ ਦਾਨ ਦੇਣ ਵਾਲਾ ਲੋਕੀ ਉੱਥੇ ਨਹੀਂ ਦਿੰਦੇ। ਅੱਜ ਆਹ ਵੀਡੀਓ ਤੁਸੀਂ ਦੇਖ ਲਓ ਕਿੰਨੇ ਕੁ ਲੋਕੀ ਦੇਖਣਗੇ। ਅੱਜ ਤੁਸੀਂ ਕੋਈ ਗਲਤ ਪਾ ਦਿਓ, ਫਟਾਫਟ ਵੀਡੀਓ ਸ਼ੇਅਰ ਹੋ ਜਾਓ, ਕਿ ਇਹਦੀ ਨਿੰਦਾ ਚੁਗਲੀ, ਕਿਸੇ ਧਰਮ ਦੀ ਲੜਾਈ ਪਾ ਦਿਓ, ਫਟਾਫਟ ਸ਼ੇਅਰ ਹੋ ਜਾਂਦੀਆਂ ਨੇ। ਜਿਹੜੀ ਮਾਨਵਤਾ ਦੀ ਸੇਵਾ ਦੀ ਵੀਡੀਓ ਉਹ ਨਹੀਂ ਕਰਦੇ। ਇਹ ਬਦਕਿਸਮਤੀ ਹੈ ਸਮਾਜ ਦੀ। ਹਾਲਾਤ ਆਉਣ ਵਾਲੇ ਹੋਰ ਵੀ ਮਾੜੇ ਨੇ। ਇਹ ਤਾਂ ਚਲੋ ਸਾਡੀ ਇੱਕ ਉਪਰਾਲਾ ਹੈ ਛੋਟਾ, ਹੌਲੀ ਹੌਲੀ ਵੱਡਾ ਹੋਊਗਾ, ਜਿਵੇਂ ਜਿਵੇਂ ਲੋਕੀ ਸੇਵਾ ਦੇਣਗੇ ਜਾਂ ਸਾਡੇ ਮੈਂਬਰ ਜਿਹੜਾ ਐਵੇਂ ਹੌਸਲਾ ਵਧੂਗਾ, ਹੁੰਦਾ ਜਾਊਗਾ। ਤੇ ਮੈਂ ਸਮਾਜ ਨੂੰ ਇਹ ਕਹਿਣਾ, ਧਰਮ ਦੀ ਸੇਵਾ ਕਰੋ, ਜ਼ਰੂਰ ਕਰੋ, ਮੈਂ ਨਹੀਂ ਨਾ ਕਰਦਾ ਹੈਗਾ ਕੋਈ। ਧਰਮ ਨਾਲ ਕਰਮ ਬਹੁਤ ਜ਼ਰੂਰੀ ਹੈ। ਆ ਜਿਹੜੇ ਬੱਚੇ ਆ, ਅਨਪੜ੍ਹਤਾ ਹੀ ਹੈ ਸਾਡੇ ਦੇਸ਼ 'ਚ। ਧਰਮ ਸਥਲ ਇੰਨੇ ਇੰਨੇ ਵੱਡੇ, ਕਰੋੜਾਂ ਰੁਪਇਆ, ਅਰਬਾਂ ਰੁਪਈਆ ਖਰਚਦੇ ਨੇ। ਮੈਂ ਕਹਿੰਦਾ ਹਰ ਇੱਕ ਧਰਮ ਸਥਲ ਵਾਲਾ ਪਹਿਲਾਂ ਇੱਕ ਬੱਚਿਆਂ ਨੂੰ ਪੜ੍ਹਾਉਣ ਲਈ ਸਕੂਲ ਖੋਲ੍ਹੇ ਤੇ ਇਹੋ ਜਿਹੇ ਸੈਂਟਰ ਖੋਲ੍ਹੇ, ਸੈਂਟਰ ਨਾ ਖੋਲ੍ਹੇ, ਛੋਟੇ ਹਸਪਤਾਲ ਖੋਲ੍ਹਣ, ਡਿਸਪੈਂਸਰੀਆਂ ਖੋਲ੍ਹਣ, ਦਵਾਈ ਦੇਣ, ਦਵਾਈਆਂ ਦੇ ਲੰਗਰ ਲਾਉਣ। ਕਿਉਂ ਨਹੀਂ ਲਾਉਂਦੇ ਨੇ? ਕਿਉਂਕਿ ਸਾਡੇ ਜਿਹੜੇ ਧਰਮ ਜਿਹੜੇ ਹੈਗੇ ਧਾਰਮਿਕ ਬੰਦੇ ਨੇ ਅਠਾਨਵੇਂ ਪਰਸੈਂਟ, ਉਹ ਚਾਹੁੰਦੇ ਨਹੀਂ ਇੰਡੀਆ ਇੰਡੀਆ ਪੜ੍ਹਿਆ ਲਿਖਿਆ ਹੋ ਜਾਵੇ। ਧਰਮ ਦੀ ਦਲਦਲ 'ਚ ਫਸਾਇਆ ਸਾਨੂੰ, ਉੱਥੇ ਤੱਕ ਅਸੀਂ ਸੀਮਤ ਹੈਗੇ। ਦੇਸ਼ ਬਰਬਾਦ ਹੋ ਰਿਹਾ ਧਰਮ ਦੇ ਕਰਕੇ। ਅੱਜ ਇੰਨਾ ਆਉਣ ਵਾਲਾ ਟਾਈਮ ਹੋਰ ਵੀ ਖਰਾਬ ਹੋਊਗਾ।
ਜੀ ਬਿਲਕੁਲ।
ਯੁਵਾ ਸਾਡਾ ਧਰਮ ਸਥਲਾਂ ਤੱਕ ਕਿਉਂ ਨਹੀਂ ਜਾ ਰਿਹਾ? ਨਹੀਂ ਸਹੀ ਸਮਝਦਾ ਹੈਗਾ। ਇਸ ਕਰਕੇ ਧਰਮ ਦੇ ਨਾਲ ਕਰਮ ਦੀ ਸੇਵਾ ਬਹੁਤ ਜ਼ਰੂਰੀ ਹੈ। ਜਿੰਨੇ ਧਰਮ ਸਥਲ ਹੁਣ ਜੇ ਕੋਈ ਨਵੇਂ ਬੰਦੇ ਆ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣੇ ਧਰਮ ਸਥਲਾਂ 'ਚ ਐਜੂਕੇਸ਼ਨ ਤੇ ਹੈਲਥ ਲਈ ਕੁਛ ਨਾ ਕੁਛ ਕਰੋ। ਜਿਹੜੇ ਪੁਰਾਣੇ ਹੈਗੇ, ਅਰਬਾਂ ਖਰਬਾਂ ਰੁਪਈਆ ਸਾਡੇ ਧਰਮਾਂ ਕਿਸ ਤਰ੍ਹਾਂ ਡੇਰਿਆਂ 'ਚ ਹੈਗਾ, ਕਿਉਂ ਨਹੀਂ ਕਰ ਰਹੇ ਨੇ? ਕਿਉਂਕਿ ਆਪਾਂ ਨੂੰ ਬੇਵਕੂਫ ਬਣਾਉਣਾ ਧਰਮ ਦੇ ਠੇਕੇਦਾਰਾਂ ਨੇ ਸਾਨੂੰ ਸਿਖਾਇਆ ਹੈਗਾ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ, ਰੁਪਈਆ ਨਾਲ ਨਹੀਂ ਲੈ ਕੇ ਜਾਣਾ, ਸਮਾਜ ਨੂੰ ਵਧੀਆ ਬਣਾਓ, ਇੰਡੀਆ ਨੂੰ ਖੁਸ਼ਹਾਲ ਬਣਾਓ। ਇਕੱਲੀ ਪਾਰਟੀਆਂ ਨੇ ਕੁਝ ਨਹੀਂ ਕਰਨਾ, ਜੇ ਪੋਲਿਟਿਕਸ ਪਾਰਟੀਆਂ ਨੂੰ ਜੇ ਸਾਡਾ ਵੀ ਯੋਗਦਾਨ ਹੋਣਾ ਚਾਹੀਦਾ ਹੈ।
ਅ, ਸਰ, ਜੇ patients ਦੀ ਗੱਲ ਕਰੀਏ, ਕਿੱਥੋਂ ਕਿੱਥੋਂ ਅਤੇ ਹਾਰੇ ਹੋਏ ਪੇਸ਼ੈਂਟ ਅਲੱਗ-ਅਲੱਗ ਹਸਪੀਟਲਾਂ ਤੋਂ ਤੁਹਾਡੇ ਕੋਲ ਪਹੁੰਚੇ ਨੇ ਤੇ ਹੁਣ ਕਿੱਥੋਂ ਕਿੱਥੋਂ ਦੇ ਪੇਸ਼ੈਂਟ ਤੁਹਾਡੇ ਕੋਲ ਐਡਮਿਟ ਨੇ?
ਦੇਖੋ, ਪੂਰੇ ਲੁਧਿਆਣਾ ਨੇੜੇ ਤੇੜੇ ਜਿਹੜੇ ਪਿੰਡ ਹੈ ਸਾਰਿਆਂ ਕੋਲ ਆ ਰਹੇ ਨੇ। ਹਾਲੇ ਤਾਂ ਮੇਰੇ ਖਿਆਲ ਦਸ ਦਿਨ ਬਾਰਾਂ ਦਿਨ ਹੋਏ ਨੇ ਸਾਰਿਆਂ ਨੂੰ, ਤੇ ਅੱਜ ਪੇਸ਼ੈਂਟ ਵੱਧਦੇ ਜਾ ਰਹੇ, ਰੋਜ਼ ਵੱਧਦੇ ਜਾ ਰਹੇ ਨੇ। ਦੋ ਪੇਸ਼ੈਂਟ ਤੋਂ ਸ਼ੁਰੂਆਤ ਹੋਈ ਸੀ, ਹੁਣ dialysis ਦੇ ਬਾਰਾਂ ਪੇਸ਼ੈਂਟ ਨੇ। ਹੁਣ ਤੁਸੀਂ ਬਾਰਾਂ ਪੇਸ਼ੈਂਟ ਲਾ ਲਓ, ਆ ਜਿਹੜਾ ਆਉਣ ਵਾਲੇ ਪੰਦਰਾਂ ਵੀਹ ਦਿਨਾਂ 'ਚ ਇੱਥੇ ਘੱਟ ਤੋਂ ਘੱਟ ਵੀ ਪੰਤਾਲੀ ਮਰੀਜ਼ਾਂ ਦੀ dialysis ਹੋਊਗੀ ਰੋਜ਼ ਦੀ, ਪੰਤਾਲੀ ਮਰੀਜ਼ਾਂ ਨੂੰ ਜੀਵਨ ਦਾਨ ਮਿਲੂਗਾ। ਔਰ ਤੁਸੀਂ ਪੇਸ਼ੈਂਟ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਮੇਰੇ 'ਚ ਬਾਤ 'ਚ ਲਿਓ, ਪਹਿਲਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ, ਕਿਉਂਕਿ ਸਾਡਾ ਉਹ ਕੰਮ ਨਹੀਂ ਹੈ ਇਮੋਸ਼ਨਲ ਵੀਡੀਓ ਪਾਤੇ ਆ, ਮੇਰਾ ਨਹੀਂ ਕੰਮ ਹੈ। ਅਸੀਂ ਸੇਵਾ ਕਰ ਰਹੇ ਹਾਂ। ਤੁਸੀਂ ਕਹਿੰਦੇ ਵੀ ਤੁਸੀਂ ਮੀਡੀਆ ਜ਼ਿਆਦਾ ਨਹੀਂ ਆਉਂਦੇ, ਅਸੀਂ ਤਾਂ ਹੀ ਨਹੀਂ ਆਉਂਦੇ, ਸਾਨੂੰ ਸੇਵਾ ਦਿੱਤੀ ਹੈ, ਚਲੋ ਕਰੀ ਜਾ ਰਹੇ ਹਾਂ।
ਅ, ਤੇ ਲੁਧਿਆਣਾ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਲੁਧਿਆਣਾ ਵਾਸੀਆਂ ਲਈ ਇੱਕ ਜਿਹੜਾ ਚੰਗਾ ਉਪਰਾਲਾ ਅ, ਲੁਧਿਆਣੇ ਦੇ ਜਬੱਦੀ ਏਰੀਆ ਦੇ ਵਿੱਚ ਹੋ ਰਿਹਾ ਹੈ, ਕੀ ਕਹਿਣਾ ਚਾਹੋਗੇ ਇਹਨਾਂ ਨੂੰ ਵੀ ਇੱਥੇ ਵੱਧ ਤੋਂ ਵੱਧ ਆ ਕੇ ਆਪਣਾ ਇਲਾਜ ਕਰੋ ਕੀ?
ਦੇਖੋ, ਮੈਂ ਤਾਂ ਕਿਡਨੀ ਵਾਲੇ ਪੇਸ਼ੈਂਟ ਨੂੰ ਕਹਾਂਗਾ, ਜੋ ਵੀ ਪਰੇਸ਼ਾਨ ਹੈ, ਕਿਉਂਕਿ ਕਿਡਨੀ ਵਾਲੇ ਵਿਚਾਰੇ ਭਾਵੇਂ ਅਮੀਰ ਹੈ, ਗਰੀਬ ਹੈ, ਹਰ ਇੱਕ ਦੇ ਤੱਪੜ ਰੁਲੇ ਹੋਏ ਨੇ। ਤੁਸੀਂ ਇੱਥੇ ਆਓ, ਬਿਲਕੁਲ ਫ੍ਰੀ ਆਫ ਕੋਸਟ ਤੁਹਾਡੀ dialysis ਫ੍ਰੀ ਹੈ ਇੱਥੇ, ਤੁਹਾਨੂੰ ਮੈਂ ਦੱਸ ਦਵਾਂ। ਤੇ ਬਾਕੀ ਲੁਧਿਆਣਾ ਵਾਲਿਆਂ ਨੂੰ ਇਹ ਕਹਾਂਗਾ, ਜਿੰਨੇ ਵੀ ਹੈਗੇ ਧਾਰਮਿਕ ਸੰਸਥਾ, ਸਮਾਜਿਕ ਸੰਸਥਾ, ਲੀਡਰ ਸਾਹਿਬਾਨ ਨੇ, ਹੁਣ ਅਗਲੇ ਕਹਿੰਦੇ ਨੇ ਸੱਦਾ ਸੱਦਾ, ਸਾਰਿਆਂ ਨੂੰ ਪਤਾ ਹੈਗਾ ਕਿ ਵੀ dialysis ਸੈਂਟਰ ਖੁੱਲ ਚੁੱਕਿਆ। ਮੈਂ ਬਦਕਿਸਮਤੀ ਹੈ ਸਮਾਜ ਦੀ, ਤੁਹਾਡੇ ਵੀ ਮਤਲਬ ਚੈਨਲ ਰਾਹੀਂ ਇਹ ਕਹਿ ਰਿਹਾ ਹੈਗਾ, ਅਗਲਾ ਐ ਨਹੀਂ ਕਹਿੰਦਾ ਫੋਨ ਕਰਕੇ ਹਾਂ ਵੀ ਬੜਾ ਵਧੀਆ ਕੰਮ ਕੀਤਾ, ਕਿਉਂਕਿ ਵਧੀਆ ਕੰਮ ਨਹੀਂ ਚਾਹੀਦਾ ਸਾਨੂੰ। ਜਿਹੜਾ ਸਮਾਜ ਹੈ ਨਾ, ਉਹ ਮਾੜੇ ਕੰਮ ਨੂੰ ਵੀ, ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਦੇਖ ਲਓ ਕਿੰਨੇ ਕੁ ਵੀਡੀਓ ਸਾਡੀ ਫੇਸਬੁੱਕ ਤੇ ਦੇਖ ਲਓ ਕਿੰਨੀਆਂ ਕਹਿ ਗਿਆ। ਹੁਣ ਅੱਜ ਤੁਸੀਂ ਕੋਈ ਗੰਦੀ ਵੀਡੀਓ ਪਾ ਦਿਓ, ਕੋਈ ਧਰਮ ਦੀ ਲੜਾਈ ਪਾ ਦਿਓ, ਕੋਈ ਕਿਸੇ ਹੋਰ ਚੀਜ਼ ਦੀ ਪਾ ਦਿਓ, ਜਿਹੜੀ ਕਿ ਇੱਧਰ ਉੱਧਰ ਕਿਸੇ ਨੇ ਕੁੜੀ ਨੇ ਖੋਹ ਕਰ ਲਿਆ, ਕਰ ਲਈ, ਕਿਸੇ ਮੁੰਡੇ ਨੇ ਆਹ ਕਰਤਾ, ਉਹ ਕਰਤਾ, ਬੜੀਆਂ ਵਾਇਰਲ ਹੋ ਜਾਣਗੀਆਂ। ਸਮਾਜ ਨੂੰ ਸੁਧਾਰਨ ਵਾਲੀ ਵੀਡੀਓ ਨਹੀਂ ਲਾਈਕ ਕਰਦੇ ਲੋਕੀ। ਇਮੋਸ਼ਨਲ ਇਮੋਸ਼ਨਲ ਨਹੀਂ, ਦੇਖੋ ਸੇਵਾ ਕਿੱਥੇ ਹੋ ਰਹੀ ਹੈ। ਕਈ ਇਮੋਸ਼ਨਲ ਲੋਕੀ ਵੀਡੀਓ ਪਾ ਕੇ ਵੀ ਸਮਾਜ ਨੂੰ ਲੁੱਟਦੇ ਨੇ। ਇੱਥੇ ਸੇਵਾ ਦੇਖੋ ਆ ਕੇ।
ਇ- ਇੱਕ ਜਿਹੜਾ ਰਿਵਿਊ ਦੀ ਗੱਲ ਕਰੀਏ, ਜਿੱਦਾਂ ਤੁਸੀਂ ਰਿਵਿਊ ਦੀ ਗੱਲ ਕੀਤੀ, ਆਸੇ-ਪਾਸੇ ਹਸਪੀਟਲ ਵੀ ਹੋਣਗੇ ਕਾਫੀ ਤੇ ਉਹਨਾਂ ਦੇ ਰਿਵਿਊ ਵੀ ਤੁਹਾਨੂੰ ਮਿਲੇ ਹੋਣੇ ਕਿ ਕਿਸ ਤਰ੍ਹਾਂ ਬਿਲਕੁਲ ਜਿਹੜਾ ਫ੍ਰੀ ਆਫ ਕੋਸਟ ਇੱਕ ਪਾਸੇ ਕਰ ਰਹੇ, ਇੱਕ ਪਾਸੇ ਕੋਸਟਲੀ ਜਿਹੜਾ ਇਲਾਜ ਹੋ ਰਿਹਾ ਹੈ।
ਦੇਖੋ, ਮੈਂ ਕਿਸੇ ਲਈ ਬੁਰਾ ਨਹੀਂ ਕਰਨਾ ਚਾਹ ਰਿਹਾ, ਨਾ ਕਹਿਣਾ ਚਾਹ ਰਿਹਾ। ਵੱਡੇ ਵੱਡੇ ਹਸਪੀਟਲਾਂ 'ਚ ਖਰਚੇ ਹੈਗੇ। ਹਾਂ, ਬਹੁਤ ਜਿਹੜੇ ਲੁਧਿਆਣਾ ਦੇ ਟੋਪ ਮੋਸਟ ਤਿੰਨ ਚਾਰ ਹਸਪਤਾਲ ਨੇ, ਉਹ ਇਸ ਚੀਜ਼ ਨੂੰ ਸਾਨੂੰ ਕਹਿੰਦੇ ਕਿ ਜਿਹੜਾ ਤੁਹਾਡਾ dialysis ਸੈਂਟਰ ਹੈ, ਸਾਡੇ ਨਾਲੋਂ ਵੀ ਬਹੁਤ ਵਧੀਆ ਬਣਾਇਆ ਹੈ। ਔਰ ਮੈਂ ਦਾਅਵੇ ਨਾਲ ਕਹਿ ਰਿਹਾ, ਇਹ ਲੁਧਿਆਣੇ ਨੂੰ ਮੈਂ ਦਾਅਵੇ ਨਾਲ, ਪੰਜਾਬ ਨੂੰ ਦਾਅਵੇ ਨਾਲ ਕਹਿ ਰਿਹਾ, ਕੋਈ ਵੀ ਵੱਡਾ ਹਸਪਤਾਲ ਹੈ ਸਾਡਾ, ਆ ਕੇ ਹਸਪੀਟਲ dialysis ਸੈਂਟਰ ਦੇਖੇ, ਨਰ ਸੇਵਾ ਨਾਰਾਇਣ ਸੇਵਾ, ਸਾਨੂੰ ਦੱਸੇ ਕਿ ਵਾਕਿਆ ਉਹਨਾਂ ਤੋਂ ਵਧੀਆ ਨਾ ਹੋਇਆ ਤਾਂ ਤੁਸੀਂ ਸਾਨੂੰ ਕਿਹੋ। ਅਸੀਂ ਇਹ ਜਿਹੜਾ ਹਸਪੀਟਲ ਸਾਡਾ ਨਹੀਂ ਬਣਾਇਆ, ਇਹ ਪਿਤਾ ਪਰਮੇਸ਼ਵਰ ਨੇ ਪ੍ਰੇਰਨਾ ਦਿੱਤੀ, ਮੇਰੇ ਵਾਹਿਗੁਰੂ ਨੇ ਪ੍ਰੇਰਨਾ ਦਿੱਤੀ ਹੈ, ਤਾਂ ਇਸ ਮੁਕਾਮ ਤੇ ਪਹੁੰਚੇ। ਸਾਡਾ ਇਹਦੇ 'ਚ ਕੁਝ ਨਹੀਂ ਹੈਗਾ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰਿਆਂ ਦਰਸ਼ਕਾਂ ਨੂੰ।
ਅ, ਸਰ, ਕਿੱਦਾਂ ਲੱਗਦਾ ਇੱਕ ਫ੍ਰੀ dialysis ਸਿਸਟਮ ਦਾ ਜਿਹੜਾ ਇਲਾਜ ਬਿਲਕੁਲ ਮੁਫਤ ਹੋ ਰਿਹਾ?
ਦੇਖੋ ਜੀ, ਪਰਮਾਤਮਾ ਨੇ ਇਹ ਬਿਮਾਰੀ ਜਿਹੜੇ ਲੋਕਾਂ ਨੂੰ ਦਿੱਤੀ ਹੈ, ਉਹੀ ਇਸ ਤਕਲੀਫ ਨੂੰ ਜਾਣ ਸਕਦੇ ਨੇ। ਔਰ ਉਹ patients ਐਦਾਂ ਦੇ ਸਾਡੇ ਕੋਲ ਆਉਂਦੇ ਆ ਜੋ ਕਿ ਅੱਛੇ ਘਰਾਂ ਦੇ ਵੀ ਹੈ, ਬਟ ਅੱਜ ਦੀ ਡੇਟ 'ਚ ਉਹਨਾਂ ਦੀ ਪੋਜੀਸ਼ਨ ਇਹ ਹੋ ਚੁੱਕੀ ਹੈ ਵੀ ਉਹਨਾਂ ਦੇ ਘਰ-ਬਾਰ ਤੱਕ ਵਿਕ ਚੁੱਕੇ ਨੇ। ਇਹ ਉਪਰਾਲਾ ਕਰਕੇ ਹੈਲਪਫੁਲ ਐਨ ਜੀ ਓ ਨੇ ਸਮਾਜ ਵਾਸਤੇ, ਮੈਂ ਕਹਿੰਦਾ ਇਸ ਤੋਂ ਅੱਛਾ ਕੰਮ ਹੀ ਨਹੀਂ ਹੋ ਸਕਦਾ। ਔਰ ਅਸੀਂ ਪਰਮਾਤਮਾ ਨੂੰ ਇਹੀ ਰਿਕੁਐਸਟ ਕਰਦੇ ਹਾਂ, ਦੁਆ ਕਰਦੇ ਹਾਂ ਕਿ ਸਾਰੇ ਜਿਹੜੇ patients ਆਉਂਦੇ, ਪਹਿਲਾਂ ਤਾਂ ਉਹਨਾਂ ਨੂੰ ਕਿਸੇ ਨੂੰ ਇਹ ਭਗਵਾਨ ਬਿਮਾਰੀ ਨਾ ਦੇਵੇ, ਇਸ ਲਾਇਲਾਜ ਬਿਮਾਰੀ ਤੋਂ ਦੂਰ ਰੱਖੇ। ਬਾਕੀ ਮੇਰੇ ਸਾਰੇ ਸਮਾਜ ਨੂੰ ਇਹੀ ਬੇਨਤੀ ਹੈ, ਤੁਸੀਂ ਧਾਰਮਿਕ ਸਥਲਾਂ ਨਾਲ ਜੁੜੇ ਹੋਏ ਹੋ, ਉਹ ਵੀ ਠੀਕ ਹੈ, ਤੁਸੀਂ ਇਸ ਪਾਸੇ ਵੀ ਆਓ, ਬੱਚਿਆਂ ਦੀ ਐਜੂਕੇਸ਼ਨ ਵਾਸਤੇ ਵੀ ਦੇਖੋ। ਔਰ ਜਿਹੜੇ ਇੱਥੇ ਮਰੀਜ਼ ਆਉਂਦੇ ਆ, ਇੱਕ ਵਾਰੀ ਜ਼ਰੂਰ ਆ ਕੇ ਇਸ dialysis ਸੈਂਟਰ ਤੇ ਵਿਜ਼ਿਟ ਕਰੋ ਤਾਂ ਕਿ ਤੁਹਾਨੂੰ ਪਤਾ ਚੱਲੇਗਾ ਕਿ ਵੀ ਆਪਣਾ ਸਮਾਜ ਕਿੰਨੀ ਤਕਲੀਫ ਦੇ ਵਿੱਚ ਹੈ। ਜੇ ਆਪਾਂ ਬੂੰਦ ਬੂੰਦ ਕਰਕੇ ਤਲਾਬ ਭਰ ਜਾਂਦਾ ਹੈ, ਜੇ ਆਪਾਂ ਇੱਕ ਇੱਕ ਬੰਦਾ ਸੌ ਸੌ ਰੁਪਏ ਦੀ ਵੀ ਕੰਟਰੀਬਿਊਸ਼ਨ ਕਰੇ ਜਾਂ ਜਿੰਨੀ ਸਮਰੱਥ ਹੈ ਉਨੀ ਕੰਟਰੀਬਿਊਸ਼ਨ ਕਰੇ, ਜਿਸ ਤਰ੍ਹਾਂ ਹੁਣ ਇਹ ਸੈਂਟਰ ਇਸ ਮੁਕਾਮ ਤੱਕ ਪਹੁੰਚਿਆ, ਸਾਰੇ ਸਮਾਜ ਦੀ ਸੇਵਾ ਨਾਲ ਹੀ ਪਹੁੰਚਿਆ।
ਕਿਸੇ ਇੱਕ ਬੰਦੇ ਦੀ ਸੇਵਾ ਨਾਲ ਨਹੀਂ ਪਹੁੰਚਿਆ। ਤੇ ਸਾਰੇ ਸਮਾਜ ਅੱਗੇ ਇਹੀ ਅਪੀਲ ਹੈ ਵੀ ਜਿੰਨਾ ਵੱਧ ਤੋਂ ਵੱਧ ਸੇਵਾ ਇਸ ਸੈਂਟਰ ਦੇ ਵਿੱਚ ਆ ਕੇ ਕਰ ਸਕਦੇ ਨੇ ਕਰਨ ਅਤੇ ਆਪਣਾ ਅੱਗਾ ਵੀ ਸਵਾਰਨ। ਆਪਾਂ ਕਹਿੰਦੇ ਹਾਂ ਪਰਮਾਤਮਾ ਦਾ ਨਾਮ ਲੈਣਾ ਬਹੁਤ ਅੱਛਾ ਹੈ, ਬਟ ਪਰਮਾਤਮਾ ਦੇ ਲੈਣ ਨਾਲ ਨਾਮ ਲੈਣ ਨਾਲੋਂ ਕਿਸੇ ਦੀ ਤਕਲੀਫ ਦੂਰ ਕਰਨਾ ਜ਼ਿਆਦਾ ਅੱਛਾ ਹੈ। ਔਰ ਸਾਰਿਆਂ ਅੱਗੇ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਵਾਰੀ ਇਸ ਸੈਂਟਰ ਨੂੰ ਆ ਕੇ ਦੇਖੋ ਔਰ ਮਰੀਜ਼ਾਂ ਨੂੰ ਮਿਲੋ ਔਰ ਉਹਨਾਂ ਦੀ ਤਕਲੀਫ ਜਾਣ ਕੇ ਇਸ ਇਸ ਸਾਡੇ ਨਾਲ ਸਹਿਯੋਗ ਦਿਓ ਤਾਂ ਕਿ ਇਹ ਸੈਂਟਰ ਅੱਛੀ ਤਰ੍ਹਾਂ ਚੱਲਦਾ ਰਹੇ ਤੇ ਮਰੀਜ਼ਾਂ ਦੀ ਸੇਵਾ ਕਰਦਾ ਰਹੇ। ਧੰਨਵਾਦ।
ਅ, ਜੇ ਗੱਲ ਕਰੀਏ ਸਰ, ਅ, ਮਰੀਜ਼ ਤਾਂ ਜਿਹਨਾਂ ਨੂੰ ਪ੍ਰੋਬਲਮ ਹੋ ਗਈ ਹੈ ਅ, ਤੇ ਚਲੋ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਬਟ ਜਿਨ੍ਹਾਂ ਦੀ ਨਹੀਂ ਹੋਈ ਹੈ ਉਹ ਕੀ ਕੀ ਚੀਜ਼ਾਂ ਦਾ ਜਿਹੜਾ ਧਿਆਨ ਰੱਖਣ ਉਹ?
ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਖਾਣ ਪੀਣ ਔਰ ਪੋਲੂਸ਼ਨ ਜਿਹੜਾ ਇਸ ਦੀ ਖਾਸ ਵਜ੍ਹਾ ਹੈਗਾ। ਮੈਦੇ ਦੀ ਚੀਜ਼ਾਂ ਤੋਂ ਦੂਰ ਰਹੋ, ਹੋ ਸਕੇ ਜਿੰਨਾ ਸਾਤਵਿਕ ਭੋਜਨ ਕਰੋ ਔਰ ਬਾਹਰ ਜਿੰਨੇ ਜਿੰਨੇ ਫਾਸਟ ਫੂਡ ਹੈ, ਚਾਈਨੀਜ਼ ਫਾਸਟ ਫੂਡਸ ਹੈ, ਉਹ ਤੋਂ ਪਰਹੇਜ਼ ਕੀਤਾ ਜਾਵੇ, ਕਿਉਂਕਿ ਜਿਹੜੀ ਬਿਮਾਰੀ ਹੈ ਪੇਟ ਤੋਂ ਸ਼ੁਰੂ ਹੁੰਦੀ ਹੈ ਔਰ ਇਹਦਾ ਕਾਰਨ ਇਹੀ ਹੈ ਮੈਦਾ ਖਾਣਾ। ਅੱਜ ਕੱਲ੍ਹ ਬੱਚੇ ਹੈਗੇ ਆ, ਬੱਚਿਆਂ ਨੂੰ ਆਪਾਂ ਇਸ ਤੋਂ ਦੂਰ ਰੱਖੀਏ ਵੀ ਉਹਨਾਂ ਨੂੰ ਘਰ ਦਾ ਖਾਣਾ ਖਿਲਾਈਏ, ਬਾਹਰ ਦੇ ਖਾਣੇ ਤੋਂ ਥੋੜ੍ਹਾ ਪਰਹੇਜ਼ ਕਰੀਏ, ਮਸਾਲੇਦਾਰ ਖਾਣੇ ਨਾ ਖਾਈਏ ਤਾਂ ਕਿ ਸਾਡਾ ਜਿਹੜਾ ਸਰੀਰ ਤੰਦਰੁਸਤ ਤੰਦਰੁਸਤ ਰਹੇ ਔਰ ਸਾਨੂੰ ਬਿਮਾਰੀ ਤੋਂ ਦੂਰ ਰੱਖਿਆ ਜਾਵੇ।
ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਅਪੀਲ ਹੈ ਕਿ ਤੁਸੀਂ ਇੱਕ ਵਾਰੀ ਆ ਕੇ ਸੈਂਟਰ ਦੇਖੋ ਔਰ ਇੰਨੀ ਕੋਸ਼ਿਸ਼ ਕਰੋ ਆਪਣੀ ਸਿਹਤ ਦੇ ਵਾਸਤੇ ਤੁਸੀਂ ਜੋ ਦੱਸਿਆ ਉਸ ਤੋਂ ਦੂਰ ਰਹੋ ਤਾਂ ਕਿ ਤੁਹਾਡਾ ਤੁਹਾਨੂੰ ਕੋਈ ਵੀ ਤਕਲੀਫ ਨਾ ਆਵੇ। ਅੱਜ ਦੀ ਡੇਟ 'ਚ ਪੋਲੂਸ਼ਨ ਇੰਨਾ ਵੱਧ ਚੁੱਕਿਆ, ਅੱਜ ਵੀ ਏ ਕੇ ਲੈਵਲ ਦੋ ਸੌ ਅਠੱਤਰ ਦੇ ਅਠਾਹਠ ਦੇ ਕਰੀਬ ਹੈਗਾ ਔਰ ਜਿਹੜਾ ਇਹਦੇ ਨਾਲ ਪੋਲੂਸ਼ਨ ਕਰਕੇ ਕਈ ਬਿਮਾਰੀਆਂ ਹੁੰਦੀਆਂ। ਤੁਸੀਂ ਇਹੀ ਹੈ ਵੀ ਆਪਣਾ ਜੇ ਜਾਣਾ, ਕੋਸ਼ਿਸ਼ ਕਰੋ ਵੀ ਘੱਟ ਤੋਂ ਘੱਟ ਮਤਲਬ ਵੀ ਟ੍ਰੈਫਿਕ ਵਿੱਚ ਜਾਇਆ ਜਾਵੇ, ਜੇ ਹੋ ਸਕੇ ਤਾਂ ਘੱਟ ਮਾਸਕ ਦੀ ਵਰਤੋਂ ਕੀਤੀ ਜਾਵੇ ਤਾਂ ਕਿ ਇਹ ਬਿਮਾਰੀਆਂ ਤੋਂ ਦੂਰ ਰਿਹਾ ਜਾ ਸਕੇ।
ਅ, ਸੋ ਗੱਲ ਕੀਤੀ ਨਰ ਸੇਵਾ ਨਾਰਾਇਣ ਸੇਵਾ ਅ, ਦੇ ਓਨਰ ਦੇ ਨਾਲ, ਜਿਨ੍ਹਾਂ ਨੇ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਹੈ। ਵੀਡੀਓ ਦੇ ਵਿੱਚ ਤੁਸੀਂ ਸੁਣਿਆ, patients ਦੇ ਨਾਲ ਗੱਲਬਾਤ ਕੀਤੀ, ਕਿਸ ਤਰ੍ਹਾਂ patients ਇੱਕ ਉਮੀਦ ਲੈ ਕੇ ਇਸ ਐਨ ਜੀ ਓ ਦੇ ਹਸਪੀਟਲ ਦੇ ਵਿੱਚ ਆਉਂਦੇ ਨੇ ਤੇ ਕਿੰਨਾ ਵਧੀਆ ਇਲਾਜ ਅ, ਜਿਹੜਾ ਪਾਉਂਦੇ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਤੇ ਕਿਸ ਤਰ੍ਹਾਂ ਅ, ਲੁਧਿਆਣੇ ਦੇ ਜਬੱਦੀ ਏਰੀਆ ਦੇ ਵਿੱਚ ਇੱਕ ਫ੍ਰੀ dialysis ਸੈਂਟਰ ਜਿਹੜਾ ਖੁੱਲਿਆ ਹੋਇਆ ਹੈ। ਤੁਸੀਂ ਵੀ ਜੇ dialysis ਦੇ ਨਾਲ ਪ੍ਰੋਬਲਮ ਹੈਗੀ ਹੈ ਤੁਹਾਨੂੰ, ਤਾਂ ਤੁਸੀਂ ਇੱਥੇ ਆ ਕੇ ਬਿਲਕੁਲ ਫ੍ਰੀ ਆਫ ਕਾਸਟ ਇਲਾਜ ਆਪਣਾ ਕਰਾ ਸਕਦੇ ਹੋ। ਨਰ ਸੇਵਾ ਨਾਰਾਇਣ ਸੇਵਾ N G O, the city headline, Jai Kumar.